ਉਹ ਆ ਗਿਆ ਤਾਂ ਉਹਨਾਂ ਨੂੰ ਮੈਂ ਜਦੋਂ ਸਾਰੀ ਗੱਲਬਾਤ ਦੱਸੀ, ਇੱਦਾਂ ਇੱਦਾਂ ਦੇ ਮੇਰੇ ਹਾਲਾਤ ਆ, ਤਾਂ ਤੁਸੀਂ ਮੈਨੂੰ ਮਤਲਬ ਮੈਂ ਵਿਆਹ ਤੇ ਕਰਾ ਲਵਾਂ, ਮੈਨੂੰ ਲੋੜ ਨਹੀਂ ਹੈਗੀ, ਤੇ ਮੇਰੇ ਬੱਚੇ ਜਿਹੜੇ ਆ ਇਹ ਰੁਲ ਜਾਣ। ਇਹ ਕਹਿੰਦੇ ਵੀ ਮੈਂ ਤੇਰੇ ਬੱਚਿਆਂ ਦਾ ਚਾਲੂ ਬਣ ਕੇ ਮੈਂ ਬਾਹਰ ਵੀ ਲੈ ਕੇ ਜਾਊਂਗਾ, ਵੀ ਤੁਸੀਂ ਵਿਆਹ ਕਰਾ ਲਓ।
ਉਸ ਦਿਨ ਮੰਮੀ ਜਿੱਦਾਂ ਆਪਣੀ ਦਵਾਈ ਲੈਣ ਗਏ ਹੋਏ ਸੀਗੇ ਤੇ ਇਹ ਘਰੇ ਆ ਵੜੇ ਤੇ ਅੱਧੇ ਨਿਹੰਗ ਖੜੇ ਸੀ ਸਾਡੇ ਹਵੇਲੀ ਕੋਲ, ਅੱਧੇ ਖੜੇ ਜਿੱਦਾਂ ਬਾਹਰ ਖੜੇ ਸੀ ਤੇ ਅੱਧੇ ਅੰਦਰ ਆ ਗਏ।
ਤੇ ਮੇਰੇ ਘਰ ਵਾਲੇ ਦਾ ਨਾਮ Gurmel Singh, N R I ਆ, ਬਾਹਰੋਂ ਆਏ ਹੋਏ ਆ।
ਕਿੱਥੇ ਦੇ ਰਹਿਣ ਵਾਲੇ?
ਕੈਨੇਡਾ ਦੇ ਸਰੀ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਜਿੱਦਾਂ ਦਸੰਬਰ ਦੀ ਛੇ ਤਰੀਕ ਨੂੰ ਉਹ ਆਏ ਆ, ਆ ਕੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ।
ਬੱਬੀ ਨੇ ਜਿੰਦੇ ਲਾਉਣ ਦੀ ਵੀ ਕੋਸ਼ਿਸ਼ ਕੀਤੀ ਕਮਰਿਆਂ ਨੂੰ। ਜਦੋਂ ਅਸੀਂ ਰੋਕਣ ਲੱਗੇ ਵੀ ਅਸੀਂ ਜਿੰਦੇ ਨਹੀਂ ਲਾਉਣ ਦੇਣੇ ਆ, ਤੇ ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ ਬਹੁਤ।
ਉਹਨੇ ਜਦੋਂ ਮੇਰੇ ਹਾਲਾਤ ਦੇਖੇ ਵੀ ਮਾੜੇ ਚੱਲ ਰਹੇ ਆ, ਉਹਨੇ ਮੈਨੂੰ ਦੱਸਿਆ ਵੀ ਇੱਦਾਂ ਕਰਕੇ ਇੱਕ ਬੰਦਾ ਹੈਗਾ, ਤੂੰ ਕੈਨੇਡਾ ਵਿੱਚ ਵਿਆਹ ਕਰਾ ਲਾ, ਤੇਰੇ ਬੱਚੇ ਸੈੱਟ ਹੋ ਜੂਗੇ।
ਤੇ ਅਸੀਂ ਇੱਕ ਸੌ ਬਾਰਾਂ ਤੇ ਉਸ ਵੇਲੇ ਹੀ ਫੋਨ ਕੀਤਾ ਤੇ ਉਹਨਾਂ ਨੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਇੱਕ ਸੌ ਬਾਰਾਂ ਵਾਲਿਆਂ ਨੇ।
ਹੌਟ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਹਾਂ ਆਪਦਾ ਆਪਣਾ ਗੌਰਵ। ਦੋਸਤੋ, ਇਸ ਸਮੇਂ ਆਪਾਂ ਅ, ਮੈਡਮ ਨਾਲ ਮੌਜੂਦ ਨੇ, ਇਹਨਾਂ ਦਾ ਦੂਸਰਾ ਵਿਆਹ ਹੋਇਆ ਹੈ ਤੇ ਉਹਦੇ ਵਿੱਚ ਵੀ ਇਹਨਾਂ ਨਾਲ ਜਿਹੜੀ ਮਾਰਕੁੱਟ ਦਾ ਮਾਮਲਾ ਜਿਹੜਾ ਸਾਹਮਣੇ ਆ ਰਿਹਾ ਹੈ, ਦੱਸਿਆ ਜਾ ਰਿਹਾ ਕਿ ਇਹਨਾਂ ਦੇ ਹਸਬੰਡ ਵੱਲੋਂ, ਜੋ ਕਿ ਇਹਨਾਂ ਦਾ ਕਹਿਣਾ ਕਿ ਅ, ਮਾਰਕੁੱਟ ਕੀਤੀ ਜਾ ਰਹੀ ਹੈ। ਸੋ ਕੀ ਪੂਰਾ ਮਾਮਲਾ ਹੈ, ਕੀ ਕਾਰਨ ਹੈ ਇਹਨਾਂ ਮਾਰਕੁੱਟ ਦਾ, ਘਰ ਘਰ ਦੀ ਕਲੇਸ਼ ਦਾ, ਜਾਣਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਮੈਮ, ਕੀ ਨਾਂ ਹੈ ਜੀ?
ਹਾਂਜੀ, ਮੇਰਾ ਨਾਮ ਸੁਖਵਿੰਦਰ ਕੌਰ ਤੇ ਮੇਰੇ ਘਰ ਵਾਲੇ ਦਾ ਨਾਮ Gurmel Singh, N R I ਆ, ਬਾਹਰੋਂ ਆਏ ਹੋਏ ਆ।
ਜੀ। ਕਿੱਥੇ ਦੇ ਰਹਿਣ ਵਾਲੇ?
ਕੈਨੇਡਾ ਦੇ ਸਰੀ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਜਿੱਦਾਂ ਦਸੰਬਰ ਦੀ ਛੇ ਤਰੀਕ ਨੂੰ ਉਹ ਆਏ ਆ, ਆ ਕੇ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਉਹ ਕਹਿੰਦੇ ਆ ਵੀ ਘਰ ਖਾਲੀ ਕਰ ਦਿਓ, ਹਵੇਲੀ ਖਾਲੀ ਕਰ ਦਿਓ।
ਜੀ।
ਇਹਦਾ ਇਹ ਮੈਂ ਖਾਲੀ ਨਹੀਂ ਕਰ ਸਕਦੀ, ਮਤਲਬ ਮੇਰੀ ਜਿਹੜੀ ਰੋਜੀ ਰੋਟੀ ਆ, ਉਹ ਮੇਰੀ ਹਵੇਲੀ ਵਿੱਚ ਪਸ਼ੂ ਰੱਖ ਕੇ ਮੈਂ ਕਰਨ ਰਹੀ ਆ, ਮੈਨੂੰ ਨਾ ਤਾਂ ਮੇਰਾ ਘਰ ਵਾਲਾ ਪੈਸੇ ਪਾਉਂਦਾ।
ਜੀ। ਮੈਮ, ਇੱਕ ਇੱਕ ਚੀਜ਼ ਮੈਂ ਗੱਲ ਕਰਦਾ, ਤੁਹਾਡਾ ਵਿਆਹ ਕਦੋਂ ਹੋਇਆ ਹੈ, ਕਿਹਨਾਂ ਹਾਲਾਤਾਂ 'ਚ ਹੋਇਆ, ਕੀ ਹੋਇਆ ਸੀ, ਥੋੜਾ ਦੱਸੋ।
ਹਾਂਜੀ, ਮੈਂ ਦੇਖੋ ਜੀ, ਮੈਂ ਗਰੀਬ ਸੀਗੀ ਤੇ ਮੈਨੂੰ ਸੁਖਪਾਲ ਸਿੰਘ ਬੱਬੀ ਸੀਗਾ ਮਿਲਿਆ, ਜਿਨ੍ਹਾਂ ਦੇ ਕੋਠੀ ਵਿੱਚ ਮੈਂ ਰਹਿੰਦੀ ਸੀ ਕਿਰਾਏ ਤੇ।
ਜੀ। ਜੀ।
ਉਹਨੇ ਜਦੋਂ ਮੇਰੇ ਹਾਲਾਤ ਦੇਖੇ ਵੀ ਮਾੜੇ ਚੱਲ ਰਹੇ ਆ, ਉਹਨੇ ਮੈਨੂੰ ਦੱਸਿਆ ਵੀ ਇੱਦਾਂ ਕਰਕੇ ਇੱਕ ਬੰਦਾ ਹੈਗਾ, ਤੂੰ ਕੈਨੇਡਾ ਵਿੱਚ ਵਿਆਹ ਕਰਾ ਲਾ, ਤੇਰੇ ਬੱਚੇ ਸੈੱਟ ਹੋ ਜੂਗੇ।
ਅੱਛਾ ਜੀ।
ਤੇ ਮੈਂ ਪਹਿਲਾਂ ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਸੋਚ ਕੇ ਮੈਂ ਪਰਿਵਾਰ ਨਾਲ ਗੱਲ ਕਰਕੇ ਵੀ ਦੱਸੂਗੀ। ਤੇ ਕੀ ਕਾਫੀ ਟਾਈਮ ਨਿਕਲ ਗਿਆ। ਫਿਰ ਮੈਨੂੰ ਉਹਨੇ ਦੁਬਾਰਾ ਫੇਰ ਪੁੱਛਿਆ, ਫੇਰ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਦੇਖਦਾ। ਇਹਨਾਂ ਨੇ ਗੱਲ ਕਰਵਾ ਦਿੱਤੀ ਉਹਦੇ ਨਾਲ, ਗੁਰਮੇਲ ਦੇ ਨਾਲ।
ਅੱਛਾ।
ਜਦੋਂ ਗੁਰਮੇਲ ਨਾਲ ਗੱਲ ਕਰਾਤੀ ਤੇ ਗੁਰਮੇਲ ਸਿੰਘ ਇੱਕ ਮਹੀਨੇ ਬਾਅਦ ਇੱਥੇ ਆ ਗਿਆ। ਉਹਨੇ ਹਾਂਜੀ, ਉਹ ਆ ਗਿਆ ਤਾਂ ਉਹਨਾਂ ਨੂੰ ਮੈਂ ਜਦੋਂ ਸਾਰੀ ਗੱਲਬਾਤ ਦੱਸੀ, ਇੱਦਾਂ ਇੱਦਾਂ ਦੇ ਮੇਰੇ ਹਾਲਾਤ ਆ, ਤਾਂ ਤੁਸੀਂ ਮੈਨੂੰ ਮਤਲਬ ਮੈਂ ਵਿਆਹ ਤੇ ਕਰਾ ਲਵਾਂ, ਮੈਨੂੰ ਲੋੜ ਨਹੀਂ ਹੈਗੀ, ਤੇ ਮੇਰੇ ਬੱਚੇ ਜਿਹੜੇ ਆ ਇਹ ਰੁਲ ਜਾਣੇ।
ਤੁਹਾਡਾ ਹਸਬੈਂਡ? ਜੀ। ਜੀ।
ਇਹ ਕਹਿੰਦੇ ਵੀ ਮੈਂ ਤੇਰੇ ਬੱਚਿਆਂ ਦਾ ਚਾਲੂ ਬਣ ਕੇ ਮੈਂ ਬਾਹਰ ਵੀ ਲੈ ਕੇ ਜਾਊਂਗਾ, ਵੀ ਤੁਸੀਂ ਵਿਆਹ ਕਰਾ ਲਓ।
ਜੀ। ਜੀ।
ਤੇ ਮੈਂ ਇਹਨਾਂ ਦੀ ਗੱਲ ਮੰਨ ਕੇ ਮੈਂ ਇਹਨਾਂ ਨਾਲ ਵਿਆਹ ਕਰਾ ਲਿਆ। ਇਹਨਾਂ ਨੇ ਬਹੁਤ ਜ਼ਿਆਦਾ ਮੇਰਾ ਮਾਰਾ ਸਾਥ ਦਿੱਤਾ, ਮਤਲਬ ਵੀ ਮੈਨੂੰ ਘਰ ਜਿਹੜਾ ਸੀਗਾ ਉਹ ਇਹਨਾਂ ਦਾ ਖਰਾਬ ਸੀ, ਪੈਸੇ ਪੂਸੇ ਪਾਏ, ਮੈਂ ਉਹ ਘਰ ਵੀ ਠੀਕ ਕੀਤਾ।
ਅੱਛਾ
ਤੇ ਇਹਨਾਂ ਨੇ ਮੈਨੂੰ ਜਿੱਦਾਂ ਉਸ ਤੋਂ ਬਾਅਦ ਠੀਕ ਰਿਹਾ, ਜਿੱਦਾਂ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਠੀਕ ਰਿਹਾ। ਹੁਣ ਕੁਛ ਮਹੀਨਿਆਂ ਤੋਂ, ਸਾਲ ਤੋਂ, ਲੋਕਡਾਊਨ ਤੋਂ ਬਾਅਦ ਇਹ ਮੇਰੇ ਨਾਲ ਬਹੁਤ ਜ਼ਿਆਦਾ ਮਤਲਬ ਮਤਰੇਆ ਹਿਸਾਬ ਕਿਤਾਬ ਕਰਦਾ ਵੀ ਇੱਥੋਂ ਨਿਕਲ ਜਾਣ ਤੇ ਚੰਗਾ ਆ।
ਜੀ। ਅੱਛਾ,
ਇਹਨੇ ਆਪਣੇ ਵਿਆਹ ਦੀ ਗੱਲ ਜਿਹੜੀ ਆ, ਇਹਨੇ ਆਪਣੇ, ਹਾਂਜੀ।
ਤੁਹਾਡੀ ਕੋਈ ਕੋਰਟ ਮੈਰਿਜ ਹੋਈ ਸੀ? ਅੱਛਾ, ਤੁਹਾਡੇ ਕੋਲ ਹੈ ਪੇਪਰਸ ਨੇ, ਰਜਿਸਟਰਡ ਹੈ?
ਹਾਂਜੀ, ਮੇਰੇ ਕੋਲ ਮੇਰਾ ਵਿਆਹ ਵੀ ਰਜਿਸਟਰਡ ਆ, ਰਜਿਸਟਰਡ ਆ, ਤੇ ਮੇਰੀ ਜਿਹੜਾ ਵਿਆਹ ਹੋਇਆ ਗੁਰਦੁਆਰੇ 'ਚ ਵੀ ਹੋਇਆ।
ਅੱਛਾ ਜੀ। ਓਕੇ ਜੀ।
ਹਾਂਜੀ, ਸਾਰਾ ਕੁਛ ਹੀ ਮੇਰੇ ਕੋਲ ਹੈਗਾ, ਵਿਆਹ ਦੀਆਂ ਫੋਟੋਆਂ, ਐਲਬਮ, ਮੂਵੀ, ਸਾਰਾ ਕੁਛ ਹੈਗਾ।
ਅੱਛਾ, ਹੁਣ ਪੂਰੀ ਅ, ਲੜਾਈ ਦਾ ਕਾਰਨ ਕੀ ਹੈ ਵਿਚਲਾ?
ਇਹਨਾਂ ਕਾਰਨ ਇਹਨਾਂ ਨੇ, ਹਾਂਜੀ, ਇਹ ਨਹੀਂ ਜੀ, ਹਾਂਜੀ, ਪ੍ਰਾਪਰਟੀ ਵਿਵਾਦ ਆ।
ਕਾਰਨ ਦੋ ਦੋ ਹੁੰਦੇ ਆ, ਜਾਂ ਤਾਂ ਤੁਹਾਡੀ ਆਪਸ 'ਚ ਨਹੀਂ ਬਣਦੀ ਵੀ, ਜਾਂ ਤਾਂ ਕੋਈ ਪ੍ਰਾਪਰਟੀ ਵਿਵਾਦ ਹੈ।
ਇਹਨਾਂ ਦੇ ਮੁ- ਇਹਨਾਂ ਦੇ ਜਿਹੜੇ ਤਿੰਨ ਮੁੰਡੇ ਬਾਹਰ ਕੈਨੇਡਾ ਦੇ ਵਿੱਚ ਆ, ਉਹਨਾਂ ਨੂੰ ਪਤਾ ਨਹੀਂ ਸੀ, ਇਹਨੇ ਦੱਸਿਆ ਨਹੀਂ ਸੀ ਵਿਆਹ ਕਰਾਇਆ।
ਜੀ ਜੀ
ਜਦੋਂ ਉਹਨਾਂ ਨੂੰ ਹੁਣ ਪਤਾ ਲੱਗਾ ਆ, ਉਹ ਕਹਿੰਦੇ ਸਾਡੀ ਪ੍ਰਾਪਰਟੀ ਸਾਰੀ ਹੱਥੋਂ ਜਾ ਰਹੀ ਆ, ਇਹ ਵਿਆਹ ਤੇ ਸਾਡੇ ਬਾਪੂ ਨੇ ਕਰਵਾ ਲਿਆ ਪੱਕਾ।
ਜੀ
ਤੇ ਉਹਨਾਂ ਨੇ ਫਿਰ ਮੈਨੂੰ ਗਾਲੀ ਗਲੋਚ ਕੀਤਾ, ਮੈਨੂੰ ਕਹਿੰਦੇ ਘਰੋਂ ਨਿਕਲ ਜਾ। ਮੈਂ ਕਿਹਾ ਮੈਂ ਨਹੀਂ ਨਿਕਲ ਸਕਦੀ, ਮੇਰਾ ਵਿਆਹ ਪੱਕਾ ਹੋਇਆ। ਕਹਿੰਦੇ ਸਬੂਤ। ਮੈਂ ਇਹਨਾਂ ਨੂੰ WhatsApp ਕੀਤੀਆਂ ਆਪਣੀਆਂ ਫੋਟੋਆਂ, ਇਹਨਾਂ ਦੇ ਜਿੱਦਾਂ ਸਾਈਨ ਹੋਏ, ਰਜਿਸਟਰ ਹੋਇਆ ਸਾਰਾ ਕੁਝ, ਮੈਂ ਇਹਨਾਂ ਨੂੰ ਭੇਜ ਦਿੱਤਾ।
ਜੀ।
ਉਸ ਤੋਂ ਬਾਅਦ ਇਹਨਾਂ ਦੀ ਪੇ ਪੁੱਤਾਂ ਦੀ ਸਾਰਿਆਂ ਦੀ ਲੜਾਈ ਹੋਣੀ ਸ਼ੁਰੂ ਹੋ ਗਈ ਵੀ ਤੂੰ ਜਾ ਕੇ ਇੰਡੀਆ ਘਰ ਖਾਲੀ ਕਰਾ, ਹਵੇਲੀ ਖਾਲੀ ਕਰਾ, ਉਹ ਸਾਡੀ ਪ੍ਰਾਪਰਟੀ ਆ। ਉਸ ਤੋਂ ਬਾਅਦ ਇਹਨਾਂ ਮੇਰੇ ਨਾਲ ਗਾਲੀ ਗਲੋਚ, ਲੜਾਈ ਝਗੜਾ, ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ।
ਜੀ।
ਜਿਹੜਾ ਮੇਰਾ ਅੱਠ ਤੋਲੇ ਸੋਨਾ ਸੀਗਾ, ਉਹ ਵੀ ਇਹਨਾਂ ਨੇ ਲੈ ਲਿਆ। ਕਈ ਹਾਂਜੀ, ਮੇਰਾ ਪਰਸਨਲ ਸੀ, ਇਹਨਾਂ ਨੇ ਕੁਛ ਨਹੀਂ ਪਾਇਆ ਮੈਨੂੰ।
ਇਹ ਤੁਹਾਡਾ ਪਰਸਨਲ ਸੀ ਕਿ ਇਹਨਾਂ ਨੇ ਪਾਇਆ ਗਿਆ ਸੀ? ਅੱਛਾ,
ਮੇਰਾ ਕੋਈ ਲਾਲਚ ਨਹੀਂ ਸੀਗਾ ਇਹਨਾਂ ਕੋਲ ਕੁਛ ਵੀ। ਮੈਂ ਕਹਿੰਦੀ ਕੋਈ ਗੱਲ ਨਹੀਂ, ਬਸ ਮੈਨੂੰ ਸਿਰ ਦੀ ਛੱਤ ਮਿਲ ਗਈ, ਮੇਰੇ ਬੱਚਿਆਂ ਨੂੰ ਬਾਹਰ ਲੈ ਜਾਣਾ।
ਹੁਣ ਹੁਣ ਮਾਮਲਾ ਕੀ ਹੈ? ਘਰ ਚੋਂ ਕੱਢਿਆ ਜਾ ਰਿਹਾ ਵਾ, ਕੀ ਕੀਤਾ ਜਾ ਰਿਹਾ, ਕੌਣ ਅਹ, ਕਰ ਰਿਹਾ ਇਹ ਸਭ?
ਹਾਂ, ਇਹ ਜਿਹੜਾ ਸੁਖਪਾਲ ਸਿੰਘ ਬੱਬੀ ਆ, ਉਹਦੀਆਂ ਗੱਲਾਂ ਦੇ ਵਿੱਚ ਆ ਕੇ ਇਹ ਮੈਨੂੰ ਬਾਹਰ ਕੱਢਦਾ।
ਜੀ। ਅੱਛਾ।
ਉਹ ਜਿਹੜੇ ਮੁੰਡੇ ਆ ਨਾ ਇਹਦੇ, ਉਹ ਬੱਬੀ ਨੂੰ ਕਹਿੰਦੇ ਆ ਵੀ ਤੂੰ ਘਰੋਂ ਬਾਹਰ ਕਢਾ ਇਹਨਾਂ ਨੂੰ, ਕਿਉਂਕਿ ਉਹ ਥੋੜਾ ਗੈਂਗਸਟਰ ਰਿਹਾ ਆ।
ਅੱਛਾ।
ਹਾਂਜੀ, ਪਹਿਲਾਂ ਟਾਈਮ ਦੇ ਵਿੱਚ ਉਹ ਗੈਂਗਸਟਰ ਰਿਹਾ ਆ, ਉਹ ਇਹ ਕੰਮ ਕਰ ਸਕਦਾ।
ਅੱਛਾ। ਹੂੰ ਹੂੰ
ਕਹਿੰਦੇ ਤੂੰ ਇਹਨਾਂ ਨੂੰ ਕਢਾ।
ਹੂੰ
ਉਹ ਮੈਨੂੰ ਹੁਣ ਜਿੱਦਾਂ ਨਿਹੰਗ ਵੀ ਕਦੀ ਆਉਂਦੇ ਆ, ਕਦੀ ਕਈ ਬੰਦੇ ਆਉਂਦੇ ਆ, ਉਹ ਸਾਡੀ ਕੁੱਟਮਾਰ ਕਰਦੇ ਆ, ਸਾਡੇ ਬੂਹੇ ਭੰਨਦੇ ਆ, ਸਾਨੂੰ ਬਹੁਤ ਜ਼ਿਆਦਾ ਟੌਰਚਰ ਕਰਦੇ ਆ।
ਹੂੰ
ਤੇ ਪੁਲਿਸ ਨੂੰ ਕਹਿੰਦੇ ਆ ਸਾਡਾ ਮਤਲਬ ਪੁਲਿਸ ਨੂੰ ਅਸੀਂ ਕੁਛ ਨਹੀਂ ਮੰਨਦੇ, ਅਸੀਂ ਕਾਨੂੰਨ ਨੂੰ ਕੀਲੀ ਤੇ ਟੰਗਿਆ ਹੋਇਆ, ਸਾਡਾ ਕੁਛ ਨਹੀਂ।
ਹੂੰ। ਨਹੀਂ, ਨਿਹੰਗ ਸਿੰਘ ਨਿਹੰਗ ਸਿੰਘ ਤੁਹਾਡੇ ਘਰਾਂ ਦੇ ਅੰਦਰ ਆਉਂਦੇ ਪਏ ਨੇ?
ਹਾਂਜੀ, ਨਿਹੰਗ ਸਿੰਘ ਨਕਲੀ ਆ ਜੀ, ਅਸਲੀ ਨਹੀਂ ਹੈਗੇ। ਅਸਲੀ ਨਹੀਂ, ਨਕਲੀ ਜਿੱਦਾਂ ਨਕਲੀ ਕੱਪੜੇ ਪਾਏ ਉਹਨਾਂ ਨੇ।
ਨਕਲੀ ਕਿੱਦਾਂ ਮਤਲਬ? ਇਹ ਤਾਂ ਨਕਲੀ ਨਿਹੰਗ ਸਿੰਘ ਕਿੱਦਾਂ?
ਉਸ ਦਿਨ ਜਿਨ੍ਹਾਂ ਨੇ ਸ਼ਰਾਬ ਪੀਤੀ ਆ, ਉਹ ਨਕਲੀ ਨਿਹੰਗ ਹੁੰਦੇ। ਜਿਹੜੇ ਅਸਲੀ ਨਿਹੰਗ ਆ, ਉਹ ਕਦੀ ਸ਼ਰਾਬ ਨਹੀਂ ਪੀਂਦੇ।
ਅੱਛਾ।
ਅਸਲੀ ਨਿਹੰਗ ਕਦੀ ਵੀ ਜ- ਔਰਤ ਦੇ ਉੱਤੇ ਕੋਈ ਜ਼ੁਲਮ ਨਹੀਂ ਕਰਦੇ।
ਹਾਂਜੀ।
ਇਹ ਜਿਹੜੇ ਨਕਲੀ ਹੋਏ ਫਿਰ ਇਹਨਾਂ ਨੇ ਨ- ਇਹਨਾਂ ਨੇ, ਮੈਂ ਘਰ ਹੈ ਨਹੀਂ ਸੀ, ਮੇਰੀਆਂ ਦੋਨੇ ਬਹੂਆਂ ਨੂੰ ਕੁੱਟ ਮਾਰ ਕੀਤੀ।
ਇਹਨਾਂ ਨੇ ਕੀ ਤੁਹਾਡੇ ਨਾਲ ਮਾਰਕੁੱਟ ਕੀਤੀ ਕੀ ਇਹਨਾਂ ਵੱਲੋਂ?
ਜਿੰਦੇ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਕੱਪੜੇ ਪਾੜੇ, ਗਲਤ ਟੱਚ ਕੀਤਾ ਬੱਬੀ ਨੇ ਤੇ ਮੇਰੇ ਹਸਬੈਂਡ ਨੇ।
ਸੋ ਇਹਨਾਂ ਦੀ ਨੂੰਹ ਵੀ ਇਸ ਟਾਈਮ ਸਾਡੇ ਨਾਲ ਹੀ ਨੇ, ਅ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਮ, ਕੀ ਨਾਂ ਹੈ ਜੀ?
ਮੇਰਾ ਨਾਮ ਸਮਨਦੀਪ ਕੌਰ ਹੈ।
ਕੀ ਹੋਇਆ ਉਸ ਦਿਨ ਜਿਹੜੀ ਨਿਹੰਗ ਸਿੱਖ ਵਾਲੀ ਤੁਹਾਡੇ ਮਦਰ ਦੱਸ ਰਹੇ ਨੇ?
ਹਾਂਜੀ ਸਰ, ਉਸ ਦਿਨ ਮੰਮੀ ਜਿੱਦਾਂ ਆਪਣੀ ਦਵਾਈ ਲੈਣ ਗਏ ਹੋਏ ਸੀਗੇ ਤੇ ਇਹ ਘਰੇ ਆ ਵੜੇ ਤੇ ਅੱਧੇ ਨਿਹੰਗ ਖੜੇ ਸੀ ਸਾਡੇ ਹਵੇਲੀ ਕੋਲ, ਅੱਧੇ ਖੜੇ ਜਿੱਦਾਂ ਬਾਹਰ ਖੜੇ ਸੀ ਤੇ ਅੱਧੇ ਅੰਦਰ ਆ ਗਏ ਤੇ ਸਾਨੂੰ ਕਹਿੰਦੇ ਸੀ ਵੀ ਤੁਸੀਂ ਘਰ ਖਾਲੀ ਕਰੋ।
ਕੀ ਗੱਲ ਹੋਈ? ਜੀ।
ਜਿੱਦਾਂ ਇਹਨਾਂ ਤੋਂ ਬਾਅਦ ਚ ਸਾਨੂੰ ਡਰਾਉਂਦੇ ਧਮਕਾਉਂਦੇ ਸੀਗੇ ਵੀ ਕਿਸੇ ਤਰ੍ਹਾਂ ਅਸੀਂ ਨਿਕਲ ਜਾਈਏ, ਇਹਨੂੰ ਤਾਂ ਅਸੀਂ ਕੱਢ ਹੀ ਦੇਣਾ। ਫਿਰ ਉਹਦੇ ਕਰਕੇ ਫਿਰ ਬੱਬੀ ਨੇ ਜਿੰਦੇ ਲਾਉਣ ਦੀ ਵੀ ਕੋਸ਼ਿਸ਼ ਕੀਤੀ ਕਮਰਿਆਂ ਨੂੰ। ਜਦੋਂ ਅਸੀਂ ਰੋਕਣ ਲੱਗੇ ਵੀ ਅਸੀਂ ਜਿੰਦੇ ਨਹੀਂ ਲਾਉਣ ਦੇਣੇ ਆ, ਤੇ ਇਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ, ਬਹੁਤ ਖਿੱਚਾ ਧੂਈ ਕੀਤੀ, ਬਹੁਤ ਗਲਤ ਟੱਚ ਕੀਤਾ ਸਾਨੂੰ।
ਅੱਛਾ।
ਤੇ ਅਸੀਂ ਇੱਕ ਸੌ ਬਾਰਾਂ ਤੇ ਉਸ ਵੇਲੇ ਹੀ ਫੋਨ ਕੀਤਾ ਤੇ ਉਹਨਾਂ ਨੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ। ਇੱਕ ਸੌ ਬਾਰਾਂ ਵਾਲਿਆਂ ਨੇ, ਉਹਨਾਂ ਨੇ ਉਲਟਾ ਮੈਸੇਜ ਪਾ ਦਿੱਤਾ ਵੀ ਤੁਹਾਡੀ ਹੈ ਨਾ ਕੰਪਲੇਂਟ ਜਿਹੜੀ ਆ ਕਲੋਜ਼ ਹੋ ਗਈ ਆ। ਉਹ ਸਾਡੇ ਤੋਂ ਮੈਸੇਜ ਵੀ ਹੈਗਾ ਆ। ਫਿਰ ਮੰਮੀ ਹੁਣੀ ਕਹਿਣ ਵੀ ਜਿੱਦਾਂ ਕੋਈ ਵੀ ਨਹੀਂ ਆਇਆ ਸੀਗਾ ਉੱਥੇ, ਫਿਰ ਸਾਨੂੰ ਅੰਕਲ ਹੁਣਾਂ ਨੇ ਜਿੱਦਾਂ ਆਣ ਕੇ ਸਾਨੂੰ ਬਚਾਇਆ। ਉਸ ਤੋਂ ਬਾਅਦ ਮੰਮੀ ਹੁਣੀ ਆ ਗਏ ਤੇ ਇਹਨਾਂ ਨੂੰ ਦੇਖ ਕੇ ਸਾਰੇ ਹੀ ਦੌੜ ਗਏ। ਫਿਰ ਇਹਨਾਂ ਸਾਹਮਣੇ ਜਾਣੀ ਕਿ ਕਹਿੰਦੇ ਸੀਗੇ ਅਸੀਂ ਤੈਨੂੰ ਐਨ ਆਰ ਆਈ ਆ ਤਾਂ ਤੈਨੂੰ ਇਹ ਘਰੇ ਨਹੀਂ ਵੜਨ ਦਊਗੇ, ਅਸੀਂ ਤੈਨੂੰ ਹੱਕ ਦਵਾਵਾਂਗੇ ਤੇਰਾ।
ਅੱਛਾ।
ਅਸੀਂ ਤਾਂ ਨਿਹੰਗ ਸਿੰਘਾਂ ਨੂੰ ਕਿਹਾ ਵੀ ਅੰਕਲ ਤੁਸੀਂ ਇੱਕ ਪਾਸੇ ਦਾ ਨਾ ਦੇਖੋ, ਜਿਹੜੇ ਬੁੱਢੇ ਬਾਰੇ ਵਿਆਹ ਕੇ ਲਿਆਇਆ ਹੋਇਆ ਤੁਸੀਂ ਉਹਦਾ ਵੀ ਸੋਚੋ। ਉਹ ਵੀ ਇੰਨੇ ਠੀਕ ਆ ਧੱਕੇ ਖਾ ਕੇ ਇੱਥੇ ਆਣ ਕੇ ਬੈਠੀ ਆ, ਪਹਿਲਾਂ ਲੈ ਕੇ ਹੀ ਨਾ ਆਉਂਦਾ, ਜੇ ਲੈ ਕੇ ਆਇਆ ਤਾਂ ਉਹਨੂੰ ਉਹਦਾ ਹੱਕ ਵੀ ਦੇਵੇ।
ਹੂੰ ਹੂੰ
ਜੇ ਤੂੰ ਇਸ ਘਰ ਦੇ ਵਿੱਚ ਉਹਨੂੰ ਹੱਕ ਨਹੀਂ ਸੀ ਦੇਣਾ, ਆਪਣੇ ਮੁੰਡਿਆਂ ਨੂੰ ਦੇਣਾ ਸੀ, ਤੂੰ ਘੱਟੋ ਘੱਟ ਉਹਦਾ ਪਹਿਲਾਂ ਹੀ ਹੀਲਾ ਵਸੀਲਾ ਕਰਦਾ, ਸਾਨੂੰ ਵੀ ਹੁੰਦਾ, ਅਸੀਂ ਵੀ ਆਪਣਾ ਵਾਪਸ ਅਲੱਗ ਹੋਣ ਨੂੰ ਤਿਆਰ ਸੀ।
ਹੂੰ
ਸਾਨੂੰ ਵੀ ਜ਼ਬਰਦਸਤੀ ਨਹੀਂ ਤੁਸੀਂ ਇੱਥੇ ਰਵੋ, ਤੁਸੀਂ ਇੱਥੇ ਰਵੋ, ਅਸੀਂ ਤਾਂ ਬੈਠੇ ਸੀ। ਜਦੋਂ ਹੁਣ ਅਸੀਂ ਕੁੱਟਮਾਰ ਹੁੰਦੀ ਦੇਖੀ, ਫਿਰ ਅਸੀਂ ਕਿਹਾ ਹੁਣ ਅਸੀਂ ਛੱਡ ਕੇ ਜਾ ਹੀ ਨਹੀਂ ਸਕਦੇ। ਜੇ ਸਾਡੀ ਮਾਂ ਨੂੰ ਕੁਛ ਹੁੰਦਾ ਆ, ਕੌਣ ਜ਼ਿੰਮੇਵਾਰ ਆ ਇਹਦੇ ਵਿੱਚ? ਇਹ ਜ਼ਿੰਮੇਵਾਰੀ ਚੱਕਦੇ ਨਹੀਂ ਪਏ ਤੇ ਹੁਣ ਅਸੀਂ ਛੱਡ ਵੀ ਨਹੀਂ ਸਕਦੇ ਤੇ ਹੁਣ ਸਾਡੇ ਤੇ ਕੁੱਟਮਾਰ ਕਰਦੇ ਪਏ ਆ।
ਸੋ ਇੱਕ ਵਾਰੀ ਫਿਰ ਅ, ਮਾਤਾ ਜੀ ਨਾਲ ਗੱਲ ਕਰਾਂਗੇ। ਮਾਂ ਅ, ਮਾਤਾ ਜੀ, ਤੁ- ਤੁਹਾਨੂੰ ਗੱਲ ਕਰਦੇ ਆ ਕਿ ਜੋ ਹਾਲਾਤ ਇਸ ਸਮੇਂ ਬਣੇ ਹੋਏ ਨੇ, ਤੁਹਾਡੇ ਨਾਲ ਮਾਰਕੁੱਟ ਵੀ ਦੱਸਣ ਦੇ ਨੇ, ਮਾਰਕੁੱਟ ਵੀ ਕੀਤੀ ਜਾ ਰਹੀ ਹੈ, ਤੇ ਆਉਣ ਕੁਐਸਚਨ ਲੈ ਲਓ ਪੂਰਾ ਕਿ ਅ, ਜੇ ਅਗਰ ਤੁਹਾਨੂੰ ਦੁਬਾਰਾ ਕਹੇਗਾ ਕਿ ਆਪਾਂ ਇੱਕ ਥਾਂ ਤੇ ਰਹਿੰਦੇ ਨੇ ਅ, ਰਹਿੰਦੇ ਆ ਤੇ ਆਪਾਂ ਘਰ ਅਲੱਗ ਤੋਂ ਵਸਾਉਂਦੇ ਆ, ਤੇ ਕੀ ਤੁਸੀਂ ਅਲੱਗ ਤੋਂ ਵਸਾਉਣ ਲਈ ਰੈਡੀ?
ਹਾਂਜੀ। ਹੁਣ ਜਿੱਦਾਂ ਯਕੀਨ ਨਹੀਂ ਨਾ ਰਿਹਾ, ਜਿੱਦਾਂ ਦੋ ਵਾਰੀ ਮੈਨੂੰ ਘਰ ਵਿੱਚ ਆ ਕੇ ਕੁੱਟਮਾਰ ਕੀਤੀ ਆ, ਇਸ ਲਈ ਹੁਣ ਮੇਰਾ ਵਿਸ਼ਵਾਸ ਉਹਦੇ ਤੋਂ ਚੱਕ ਹੋ ਗਿਆ।
ਸੋ ਇਸ ਕੰਪ ਇਹਦੇ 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 ਰਿਲੇਟਡ ਕੋਈ ਕੰਪਲੇਂਟ ਕੀਤੀ ਗਈ ਤੁਹਾਡੇ ਵੱਲੋਂ?
ਹੁਣ ਮੈਨੂੰ ਉਹਦੇ ਤੋਂ। ਹਾਂਜੀ, ਮੈਂ ਕੰਪਲੇਂਟ ਕੀਤੀ ਹੋਈ ਆ।
ਜੀ।
ਹਾਂਜੀ, ਮੈਂ ਸਾਰੇ ਪ- ਇੱਥੇ ਜਿੱਦਾਂ ਐਸ ਐਸ ਪੀ ਉਹਨਾਂ ਨੂੰ, ਡੀ ਐਸ ਪੀ ਉਹਨਾਂ ਨੂੰ, ਸਾਰਿਆਂ ਨੂੰ ਮੈਂ ਇਹਨਾਂ ਨੂੰ ਮਾਨਯੋਗ ਸਰਕਾਰ ਨੂੰ ਬੇਨਤੀ ਕੀਤੀ ਹੋਈ ਆ ਵੀ ਮੈਨੂੰ ਹੱਕ ਦਿਵਾਇਆ ਜਾਵੇ।
ਜੀ।
ਮੈਂ ਬੇਨਤੀ ਕੀਤੀ, ਹਜੇ ਵੀ ਮੈਂ ਬੇਨਤੀ ਕਰਦੀ, ਮੈਂ ਜਿਹੜੇ ਅਸਲੀ ਨਿਹੰਗ ਸਿੰਘ ਆ ਉਹਨਾਂ ਨੂੰ ਵੀ ਬੇਨਤੀ ਕਰਦੀ ਆ ਵੀ ਉਹ ਜਿਹੜੇ ਨਕਲੀ ਨਿਹੰਗ ਬਣ ਕੇ ਤੁਹਾਨੂੰ ਇੱਦਾਂ ਨਾਮ ਖਰਾਬ ਕਰਦੇ ਆ, ਉਹਨਾਂ ਨੂੰ ਲੱਭ ਕੇ ਤੁਸੀਂ ਉਹਨਾਂ ਨੂੰ ਪੁੱਛੋ ਵੀ ਕਿੱਥੋਂ ਆਏ। ਬੱਬੀ ਨੂੰ ਪੁੱਛੋ ਜਿਹੜਾ ਕਿਸ਼ਨਪੁਰ ਦੇ ਵਿੱਚ ਬਾਰ-ਬਾਰ ਫੂਲਾ ਸਿੰਘ ਬਣਿਆ ਹੋਇਆ ਆ, ਜਾਂ ਉਹਦਾ ਨਾਂ ਪ੍ਰੀਤਮ ਸਿੰਘ ਆ, ਉਹਨੂੰ ਪੁੱਛੋ ਉਹ ਕਿੱਥੋਂ ਲੈ ਕੇ ਆਇਆ ਉਹ ਬੰਦੇ ਨਕਲੀ ਨਿਹੰਗ। ਉਹ ਸ਼ਰਾਬ ਪੀ ਕੇ ਸਾਡੇ ਘਰ ਵਿੱਚ।
ਤੁਹਾਡੇ ਹਸਬੰਡ ਦਾ ਨਾਮ ਕੀ?
ਮੇਰੇ ਹਸਬੈਂਡ ਦਾ ਨਾਮ ਗੁਰਮੇਲ ਸਿੰਘ, ਸੁਖਪਾਲ ਸਿੰਘ ਬੱਬੀ।
ਤੁਹਾਡਾ ਨਾਮ?
ਮੇਰਾ ਨਾਮ ਸੁਖਵਿੰਦਰ ਕੌਰ।